ਬਿਕਰਮ ਮਜੀਠੀਆ ਦਾ 7 ਦਿਨ ਦਾ ਰਿਮਾਂਡ ਖਤਮ ਹੋਣ ਤੇ ਵਿਜੀਲੈਂਸ ਨੇ ਜਦੋਂ ਅੱਜ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਤਾਂ 3 ਘੰਟਿਆਂ ਤੋਂ ਵੱਧ ਬਹਿਸ ਚੱਲੀ। 3.5 ਘੰਟਿਆਂ ਦੇ ਕਰੀਬ ਬਹਿਸ ਚੱਲੀ। 11 ਵਜੇ ਤੋਂ ਲੈ ਕੇ 2:30 ਵਜੇ ਤੋਂ ਬਾਅਦ ਤੱਕ ਬਹਿਸ ਦਾ ਚੱਲਣਾ ਤੇ ਉਸ ਤੋਂ ਬਾਅਦ ਵੀ ਕਹਿੰਦੇ ਜੀ 4 ਦਿਨ ਦਾ ਰਿਮਾਂਡ ਹੋਰ ਮਿਲ ਗਿਆ। ਜੀ ਹਾਂ, ਸਰਕਾਰੀ ਵਕੀਲ ਇਹ ਦਮ ਭਰ ਰਹੇ ਸੀਗੇ ਕਿ ਬਿਕਰਮ ਮਜੀਠੀਆ ਜਾਂਚ ਸਹਿਯੋਗ ਨਹੀਂ ਕਰ ਰਹੇ, ਸਾਨੂੰ ਹਿਮਾਚਲ 'ਚ 2000 ਏਕੜ ਜ਼ਮੀਨ ਲੱਭ ਗਈ ਆ, ਅਸੀਂ ਗੋਰਖਪੁਰ ਲੈ ਕੇ ਜਾਣਾ, ਸਰਾਈ ਇੰਡਸਟਰੀ ਦੇ ਹਵਾਲੇ ਨਾਲ ਉੱਥੇ ਬਹੁਤ ਕੁਝ ਹੈ ਇਹਨਾਂ ਦਾ, ਅਸੀਂ ਉੱਥੋਂ ਪੜਚੋਲ ਕਰਨੀ ਆ, ਇਸ ਲਈ ਇਸ ਦਾ ਰਿਮਾਂਡ ਹੋਰ ਵਧਾਇਆ ਜਾਵੇ। ਤੇ ਦੂਸਰੇ ਪਾਸੇ ਬਿਕਰਮ ਮਜੀਠੀਆ ਦੀ ਧਿਰ ਦੇ ਵਕੀਲਾਂ ਦਾ ਦਮ ਭਰ ਰਹੇ ਸੀਗੇ, ਉਹ ਕਹਿ ਰਹੇ ਸੀਗੇ ਕਿ ਸਾਰਾ ਝੂਠ ਹੈ, ਇਹਨਾਂ ਕੋਲ ਕੋਈ ਨਵਾਂ ਤੱਥ ਨਹੀਂ, ਕੋਈ ਨਵਾਂ ਪਹਿਲੂ ਨਹੀਂ। ਪਹਿਲਾਂ ਡਰੱਗ ਵਾਲੇ ਕੇਸ 'ਚ ਡਰੱਗ ਨਹੀਂ ਕਹਿੰਦੇ ਲੱਭੀ, ਹੁਣ ਆਮਦਨ ਤੋਂ ਵੱਧ ਜਾਇਦਾਦ ਵਾਲੇ ਮਾਮਲੇ 'ਚ ਵੱਧ ਆਮਦਨ ਨਹੀਂ ਲੱਭ ਰਹੀ। ਜਿਹੜੀ ਸਰਾਈ ਇੰਡਸਟਰੀ ਦੀ ਗੱਲ ਕਰਦੇ ਨੇ, ਉਹ ਤੋਂ ਬਿਕਰਮ ਮਜੀਠੀਆ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਜਿਹੜੇ 11% ਉਹਨਾਂ ਸ਼ੇਅਰ ਨੇ ਉਹ ਦਾਦਿਆਂ ਦੇ ਸਮੇਂ ਦੇ ਚੱਲੇ ਆਉਂਦੇ ਨੇ ਤੇ ਇਹ ਤਾਂ ਗੋਰਖਪੁਰ ਪਿਛਲੇ 15-16 ਸਾਲਾਂ 'ਚ ਕਦੇ ਗਏ ਵੀ ਨਹੀਂ, ਤੇ ਪਰ ਇਹ ਕਹਿੰਦੇ ਜੀ ਹੁਣ ਅਸੀਂ ਗੋਰਖਪੁਰ ਲੈ ਕੇ ਜਾਣਾ, ਹੋਰਨਾਂ ਸੂਬਿਆਂ 'ਚ ਲੈ ਕੇ ਜਾਣਾ।